ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਮਹਾ ਸ਼ਿਵਰਾਤਰੀ ਦੀਆਂ ਆਪ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਸੋ ਅੱਜ ਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਕੁਰਾਲੀ ਸ਼ਹਿਰ ਦੇ ਵਿੱਚ ਵੱਖ-ਵੱਖ ਮੰਦਿਰਾਂ ਦੇ ਵਿੱਚ ਅੱਜ ਸ਼ਿਵਰਾਤਰੀ ਦਾ ਸ਼ੁਭ ਤਿਉਹਾਰ ਮਨਾਇਆ ਜਾ ਰਿਹਾ ਹੈ। ਤੁਹਾਨੂੰ ਕੁਰਾਲੀ ਸ਼ਹਿਰ ਦੇ ਵਿੱਚ ਸਾਰੇ ਸ਼ਿਵ ਜੀ ਦੇ ਮੰਦਿਰਾਂ ਦੇ ਵਿੱਚ ਦਿਖਾਉਂਦੇ ਆ ਜੋ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਬੜੀ ਧੂਮ-ਧਾਮ ਦੇ ਨਾਲ ਸੰਗਤਾਂ ਪਹੁੰਚੀਆਂ ਨੇ, ਨਤਮਸਤਕ ਹੋ ਰਹੀਆਂ ਨੇ, ਬੜੀ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕ ਰਹੀਆਂ ਨੇ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਕੁਰਾਲੀ ਸ਼ਹਿਰ ਦੇ ਵੱਖ-ਵੱਖ ਮੰਦਿਰਾਂ ਦੇ ਵਿੱਚ। ਸੋ ਇਹ ਸਾਰੀਆਂ ਝਲਕੀਆਂ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਓ ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਉਹ ਬਸ ਡੋਰੀ ਉਹਦੇ ਹੱਥ, ਉਹ ਇੱਕ ਡੋਰੀ ਉਹਦੇ ਹੱਥ, ਕਿਸੇ ਦੇ ਨਾ ਕੁਛ ਵੱਸ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਉਹ ਕਿਤੇ ਮਾਲੀ ਬਣ ਧਰਤੀ ਤੇ ਪੇੜ ਪੌਦੇ ਲਾਵੇ, ਆਪੇ ਭਰ ਭਰ ਪਾਣੀ ਦੀਆਂ ਮਸ਼ਕਾਂ ਵਹਾਵੇ।
ਹਾਂਜੀ ਸੰਜੂ ਜੀ, ਅੱਜ ਚਨਾਲੋਂ ਸ਼ਿਵ ਮੰਦਿਰ ਦੇ ਵਿੱਚ ਬਹੁਤ ਭੀੜ ਲੱਗੀ ਹੋਈ ਹੈ। ਸ਼ਿਵਰਾਤਰੀ ਦੇ ਮੌਕੇ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ, ਤੇ ਕੀ ਕਹੋਗੇ?
ਬੋਲ ਭੋਲੇ ਸ਼ੰਕਰ ਮਹਾਰਾਜ ਕੀ ਜੈ, ਬੋਲ ਬਾਬਾ ਸਰਬਣਗਿਰ ਮਹਾਰਾਜ ਕੀ ਜੈ, ਬੋਲ ਬਾਬਾ ਪੂਰਨਗਿਰ ਮਹਾਰਾਜ ਕੀ ਜੈ, ਬੋਲ ਗੱਦੀਨੀਸ ਬਾਬਾ ਧਰੁਵਗਿਰ ਜੀ ਮਹਾਰਾਜ ਕੀ ਜੈ। ਪਹਿਲਾਂ ਤਾਂ ਸਾਰੀ ਹੀ ਸੰਗਤਾਂ ਨੂੰ, ਇਹ DHIMAN CHANNEL ਜਿੰਨੇ ਵੀ ਸੰਗਤਾਂ, ਵੀਰ ਜੀ ਚੈਨਲ ਜਿੰਨੇ ਵੀ ਸੰਗਤਾਂ ਦੇਖ ਰਹੀਆਂ ਹਨ, ਉਹਨਾਂ ਨੂੰ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਸਾਂਝਾ ਕਲੱਬ ਸ਼ਿਵ ਮੰਦਰ ਵੱਲੋਂ ਲੱਖ ਲੱਖ ਮੁਬਾਰਕਾਂ। ਮਹਾ ਸ਼ਿਵਰਾਤਰੀ ਦਾ ਤਿਉਹਾਰ ਸ਼ਿਵ ਮੰਦਰ ਚਨਾਲੋਂ ਵੱਲੋਂ ਬਹੁਤ ਹੀ ਸ਼ਰਧਾ ਅਤੇ ਪ੍ਰੇਮ ਤੇ ਪਿਆਰ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਵੇਰੇ 3 ਵਜੇ ਤੋਂ ਹੀ ਸੰਗਤਾਂ ਦਾ ਇਕੱਠ ਹੈ ਜੋ ਤੁਹਾਡੇ ਸਾਹਮਣੇ ਦੇਖਣ ਨੂੰ ਮਿਲ ਰਿਹਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭੋਲੇ ਸ਼ੰਕਰ ਦੇ ਭਗਤ ਮੱਥਾ ਟੇਕ ਚੁੱਕੇ ਹਨ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਾਈਨਾਂ ਦੇ ਵਿੱਚ ਲੱਗੇ ਹੋਏ ਹਨ। ਮੈਂ ਆਪਣੇ ਸਾਂਝੇ ਕਲੱਬ ਵੱਲੋਂ ਤੇ ਆਪਣੇ ਵੱਲੋਂ ਸਾਰੀ ਸੰਗਤ ਚਨਾਲੋਂ ਨਿਵਾਸੀਆਂ ਨੂੰ, ਆਪਣੇ ਵਾਰਡ ਨਿਵਾਸੀਆਂ ਨੂੰ ਤੇ ਕੁਰਾਲੀ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਇੰਡੀਆ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹੈ ਕਿ ਇਹ ਸ਼ਿਵਰਾਤਰੀ ਦਾ ਜੋ ਤਿਉਹਾਰ ਹੈ, ਇਹ ਸਭ ਵਾਸਤੇ ਖੁਸ਼ੀਆਂ ਅਤੇ ਫੁੱਲਾਂ ਜੇਕਣਾ ਲੈ ਕੇ ਆਵੇ। ਬੋਲ ਭੋਲੇ ਸ਼ੰਕਰ ਮਹਾਰਾਜ ਕੀ ਜੈ।
ਪਾਣੀ ਦੀਆਂ ਮਸ਼ਕਾਂ ਬਹਾਵੇ, ਆਪੇ ਭਰ ਭਰ ਪਾਣੀ ਦੀਆਂ ਮਸ਼ਕਾਂ ਬਹਾਵੇ।
ਕਿਤੇ ਫੁੱਲ ਬਣ ਮਹਿਕ ਤੇ ਸੁਗੰਧੀਆਂ ਖਿਲਾਰੇ, ਆਪੇ ਵੱਡੇ ਰੁੱਖ ਬਣ ਠੰਡੀ ਛਾਂ ਹੈ ਖਿਲਾਰੇ।
ਆਪੇ ਵੱਡੇ ਰੁੱਖ ਬਣ ਠੰਡੀ ਛਾਂ ਹੈ ਖਿਲਾਰੇ, ਆਪੇ ਵੱਡੇ ਰੁੱਖ ਬਣ ਠੰਡੀ ਛਾਂ ਹੈ ਖਿਲਾਰੇ।
ਫਲ ਨੀਵਿਆਂ ਰੁੱਖਾਂ ਨੂੰ ਲੱਗੇ ਉੱਚੇ ਨੇ ਕਰੰਗ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ। ਉਹ ਕਿਤੇ ਹਵਾ ਬਣ ਬੱਦਲਾਂ 'ਚ ਘੁਲ ਮਿਲ ਜਾਵੇ, ਕਿਤੇ ਬਿਜਲੀ ਦੇ ਵਾਂਗੂ ਅਸਮਾਨ ਲਿਸ਼ਕਾਰੇ।
ਕਿਤੇ ਬਿਜਲੀ ਦੇ ਵਾਂਗੂ ਅਸਮਾਨ ਲਿਸ਼ਕਾਰੇ, ਕਿਤੇ ਬਿਜਲੀ ਦੇ ਵਾਂਗੂ ਅਸਮਾਨ ਲਿਸ਼ਕਾਰੇ।
ਕਿਤੇ ਸੂਰਜ ਬਣ ਧੁੱਪ ਅਤੇ ਗਰਮੀ ਸਹਾਰੇ, ਆਪੇ ਕਲਾ ਆਪਣੀ ਦੇ ਰੰਗ ਧਰਤੀ ਤੇ ਤਾਰੇ।
ਆਪੇ ਕਲਾ ਆਪਣੀ ਨਾ ਰੰਗ ਧਰਤੀ ਤੇ ਤਾਰੇ, ਆਪੇ ਕਲਾ ਆਪਣੀ ਨਾ ਰੰਗ ਧਰਤੀ ਤੇ ਤਾਰੇ।
ਰੂਪ ਵਰਸ਼ਾਂ ਦਾ ਧਾਰੇ, ਕਿਤੇ ਪਾਂਦਾ ਹੈ ਗਰਜ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ।
ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿੰਦਰ ਕੌਰ ਰੰਧਾਵਾ ਹੈ।
ਓਕੇ, ਅੱਜ ਤੁਸੀਂ ਆਪਣਾ ਜੋ ਹਨੂਮਾਨ ਮੰਦਿਰ ਹੈ, ਬਾਲਾ ਸੁੰਦਰੀ ਮੰਦਿਰ ਹੈ, ਇਹ ਸੇਵਾ ਕਰ ਰਹੇ ਹੋ, ਕਾਹਦੀ ਸੇਵਾ ਹੈ?
ਅੱਜ ਨਾ ਸ਼ਿਵਰਾਤਰੀ ਹੈ, ਮਹਾ ਸ਼ਿਵਰਾਤਰੀ। ਇਸ ਦਿਨ ਭੋਲੇ ਬਾਬਾ ਜੀ ਦਾ ਵਿਆਹ ਹੋਇਆ ਸੀਗਾ ਪਾਰਵਤੀ ਮਾਤਾ ਨਾਲ, ਤੇ ਇਸ ਕਰਕੇ ਅਸੀਂ ਨਾ ਅੱਜ ਲੰਗਰ ਲਾਇਆ ਹੈ।
ਇਹ ਕੀ ਪਾਇਆ ਹੋਇਆ ਹੈ? ਦੁੱਧ ਹੈ, ਇਹ ਕੀ ਹੈ?
ਦੁੱਧ ਵੀ ਹੈ ਔਰ ਸਾਬੂਦਾਨੇ ਦੀ, ਮਤਲਬ ਸਾਬੂਦਾਨਾ ਹੈ, ਉਹਦੇ ਵਿੱਚ ਵਰਤ ਵਿੱਚ ਇਸਤੇਮਾਲ ਹੁੰਦਾ ਹੈ। ਤਾਂ ਜਿਹੜੇ ਵਰਤ ਵਾਲੇ ਲੋਕ ਹੁੰਦੇ ਆ, ਉਹ ਇਹ ਖਾ ਸਕਦੇ ਨੇ। ਓਕੇ। ਮਤਲਬ ਸਿੰਪਲ ਲੋਕ ਵੀ ਖਾ ਸਕਦੇ ਨੇ।
ਜੀ।
ਹਾਂਜੀ।
ਤੁਸੀਂ ਵਰਤ ਰੱਖਦੇ ਹੁੰਦੇ ਆ?
ਹਾਂਜੀ, ਅਸੀਂ ਤਾਂ, ਹਾਂਜੀ, ਅਸੀਂ ਨਾ ਬਚਪਨ ਤੋਂ ਹੀ ਰੱਖਦੇ ਆ ਰਹੇ ਹਾਂ।
ਬਚਪਨ ਤੋਂ ਰੱਖਦੇ ਆ।
ਹਾਂਜੀ।
ਠੀਕ ਹੈ। ਸੋ ਵੀ ਅੱਜ ਵਰਤ ਦੇ ਵਿੱਚ ਤੁਸੀਂ ਕੀ ਕੀ ਖਾਣਾ, ਕੀ ਨਹੀਂ ਖਾਣਾ?
ਅੰਕਲ ਜੀ, ਵੈਸੇ ਤਾਂ ਅਸੀਂ ਸੇਵਾ ਹੀ ਕਰਦੇ ਹਾਂ ਮੈਕਸਿਮਮ, ਤਾਂ ਰਾਤ ਨੂੰ ਇੱਧਰ ਲੰਗਰ ਮਤਲਬ ਹੁੰਦਾ ਹੈ, ਜਗਰਾਤਾ ਹੁੰਦਾ ਹੈ, ਤਾਂ ਫਿਰ ਅਸੀਂ ਇੱਧਰ ਰਾਤ ਨੂੰ ਵੀ ਆਉਂਦੇ ਹਾਂ। ਤਾਂ ਬਸ ਕੁਛ ਨਹੀਂ, ਅਸੀਂ ਬਸ ਪ੍ਰਸ਼ਾਦ ਖਾਂਦੇ ਹਾਂ ਤੇ ਫਲ ਫਰੂਟ ਹੀ ਖਾਂਦੇ ਹਾਂ ਮੈਕਸਿਮਮ। ਹਾਂਜੀ।
Thank you.
Thank you.
ਕੀ ਨਾਮ ਹੈ ਤੁਹਾਡਾ?
ਆਰਾਧਨਾ।
ਅੱਜ ਸੇਵਾ 'ਚ ਲੱਗੇ ਹੋਏ ਹੋ?
ਹਾਂਜੀ।
ਅੱਜ ਸ਼ਿਵਰਾਤਰੀ ਹੈ, ਵਰਤ ਵੀ ਰੱਖਿਆ ਹੈ?
ਹਾਂਜੀ, ਹਾਂਜੀ।
ਹਰ ਸਾਲ ਰੱਖਦੇ ਹੋ?
ਹਰ ਸਾਲ।
ਓਕੇ, ਕਿੰਨੇ ਸਾਲ ਹੋ ਗਏ ਰੱਖਦੇ ਨੂੰ?
ਮੈਂ ਹਾਲੇ 20 ਇਅਰਸ ਦੀ ਹੋ ਗਈ ਹਾਂ। ਅੱਛਾ। ਜਦ ਹੀ ਰੱਖ ਰਹੇ ਹਾਂ।
ਜਦ ਹੀ ਰੱਖਦੇ ਹੋ?
ਹਾਂਜੀ।
ਓਕੇ, ਸੋ ਤੁਸੀਂ ਵੀ ਰੱਖਿਆ ਹੋਣਾ ਵਰਤ?
ਹਾਂਜੀ, ਹਾਂਜੀ ਵੀਰ ਜੀ।
ਹਾਂਜੀ, ਹਰ ਸਾਲ ਰੱਖਦੇ ਹੋ?
ਹਾਂਜੀ, ਹਰ ਸਾਲ ਲੰਗਰ ਲਾਈਦਾ, ਹਰ ਸਾਲ ਵਰਤ ਰੱਖੀਦਾ ਆ।
ਓਕੇ।
ਹਾਂਜੀ।
ਸੋ ਕਿਵੇਂ ਲੱਗਦਾ ਤੁਹਾਨੂੰ ਇਹ ਸੇਵਾ ਕਰਕੇ?
ਬਹੁਤ ਵਧੀਆ ਲੱਗਦਾ ਵੀਰੇ।
ਜੀ।
ਅਸੀਂ ਹਰ ਸਾਲ ਇਹੀ ਸੇਵਾ ਕਰਦੇ ਰਹਿੰਦੇ ਹਾਂ ਵੀ ਮਹਾਰਾਜ ਸਭ ਦੀ ਸੁਣੇ।
ਜੀ।
ਪਰਮਾਤਮਾ ਸਾਡੀ ਤਾਂ ਸੁਣਦਾ ਹੀ ਹੈ, ਠੀਕ ਹੈ ਵੀਰੇ, ਇਸ ਕਰਕੇ ਲਾਈਦਾ ਆ।
ਠੀਕ ਹੈ।
ਅਸੀਂ ਪਹਿਲਾਂ ਚੰਡੀਗੜ੍ਹ ਲਾਉਂਦੇ ਸੀ, ਹੁਣ ਇਹ ਕੁਰਾਲੀ ਆ ਗਏ, ਹੁਣ ਕੁਰਾਲੀ ਲਾਉਣ ਲੱਗ ਗਏ।
ਓਕੇ ਜੀ।
ਹਾਂਜੀ।
ਠੀਕ ਹੈ, ਧੰਨਵਾਦ।
ਓਕੇ ਵੀਰ ਜੀ।
ਸਨਾਤਨ ਧਰਮ ਯੁਵਾ ਮੰਡਲ ਵੱਲੋਂ ਅੱਜ ਇੱਥੇ ਮਤਲਬ ਲੰਗਰ ਦਾ ਵਿਵਸਥਾ ਕੀਤੀ ਗਈ ਸੀਗੀ ਤੇ ਉੱਥੇ ਹਾਜ਼ਰੀ ਲਵਾ ਰਹੇ ਹਾਂ ਜੀ। ਸਾਡੇ ਵੱਲੋਂ, ਪੂਰੇ ਪਰਿਵਾਰ ਵੱਲੋਂ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ, ਬਹੁਤ-ਬਹੁਤ ਮੁਬਾਰਕਾਂ। ਭੋਲੇਨਾਥ ਸਾਰਿਆਂ ਨੂੰ, ਸਾਰੇ ਪਰਿਵਾਰਾਂ ਤੇ ਐਨ ਖੁਸ਼ੀਆਂ ਦਾ ਹੱਥ ਬਣਾ ਕੇ ਰੱਖੇ।
ਅੱਜ ਵੂਮਨ ਡੇ ਵੀ ਹੈ, ਉਸ ਦੇ ਬਾਰੇ ਕੁਝ ਕਹਿਣਾ ਚਾਹੋਗੇ?
ਵੂਮਨ ਡੇ ਸ਼ਿਵਰਾਤਰੀ ਦੇ ਰੰਗ ਵਿੱਚ ਸਾਰੇ ਰੰਗ ਹੋਏ ਹੋਏ ਆ ਜੀ, ਉਹਦੇ ਵਿੱਚ ਵੂਮਨਸ ਵੀ ਹੈ, ਮੈਨਸ ਵੀ ਹੈ, ਸਾਰੇ ਹੀ ਹੈਗੇ ਆ।
ਹਾਂਜੀ ਵਿੱਕੀ ਜੀ, ਅੱਜ ਸ਼ਿਵਰਾਤਰੀ ਦਾ ਸ਼ੁਭ ਤਿਉਹਾਰ ਹੈ, ਕੀ ਕਹਿਣਾ ਚਾਹੋਗੇ?
ਅੱਜ ਸ਼ਿਵਰਾਤਰੀ ਦਾ ਤਿਉਹਾਰ ਹੈ ਜੀ। ਹਿੰਦੂ ਧਰਮ ਦੇ ਵਿੱਚ ਸ਼ਿਵ ਸ਼ੰਕਰ ਮਹਾਰਾਜ ਔਰ ਦੁਰਗਾ ਮਾਤਾ, ਉਹਨਾਂ ਦੀ ਪੂਜਾ ਸਭ ਤੋਂ ਸੰਪੰਨ ਮੰਨੀ ਗਈ ਹੈ। ਔਰ ਜਿਸ ਤਰ੍ਹਾਂ ਕਿ ਅੱਜ ਸਾਰੇ ਇੱਥੇ ਸਾਡੇ ਬਾਲਾ ਸੁੰਦਰੀ ਮਾਤਾ ਮੰਦਿਰ ਦੇ ਵਿੱਚ ਬਾਬਾ ਸੋਢੀ ਕਲੱਬ ਤੋਂ ਸਾਡੇ ਰਮਾਕਾਂਤ ਕਾਲੀਆ ਜੀ ਔਰ ਕੌਂਸਲਰ ਵੀ ਨੇ, ਪ੍ਰਧਾਨ ਵੀ ਨੇ, ਉਹ ਵੀ ਪਹੁੰਚੇ ਨੇ ਔਰ ਅੱਜ ਇੱਥੇ ਸੇਵਾ ਵੀ ਚੱਲ ਰਹੀ ਹੈ। ਸਾਰਿਆਂ ਨੂੰ ਸਾਡੇ ਵੱਲੋਂ ਔਰ ਸਾਰੇ ਸਾਡੇ ਕਲੱਬ ਵੱਲੋਂ ਬਹੁਤ-ਬਹੁਤ ਮੁਬਾਰਕਾਂ ਮਹਾਸ਼ਿਵਰਾਤਰੀ ਦੀਆਂ। ਔਰ ਇਹ DHIMAN CHANNEL ਸਾਡੇ ਭਾਜੀ ਪਹੁੰਚੇ ਨੇ, ਸਾਰਿਆਂ ਨੂੰ, ਤੁਹਾਨੂੰ ਵੀ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਜੈ ਸ਼ਿਵ ਸ਼ੰਕਰ, ਭੋਲੇਨਾਥ ਮਹਾਰਾਜ ਕੀ ਜੈ।
ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੀ ਲੀਲਾ ਸਾਰੇ ਜੱਗ ਤੋਂ ਨਿਆਰੀ, ਆਪੇ ਨਰ ਤੇ ਨਰੈਣ, ਆਪੇ ਅਰਧ ਹੈ ਨਾਰੀ।
ਆਪੇ ਨਰ ਤੇ ਨਰੈਣ, ਆਪੇ ਅਰਧ ਨਰ ਨਾਰੀ, ਆਪੇ ਨਰ ਤੇ ਨਰੈਣ, ਆਪੇ ਅਰਧ ਨਰ ਨਾਰੀ।
ਬ੍ਰਹਮਾ ਵਿਸ਼ਨੂੰ ਮਹੇਸ਼ ਦੀ ਹੈ ਰਚਨਾ ਨਿਆਰੀ, ਤਿੰਨਾਂ ਲੋਕਾਂ ਵਿੱਚ ਪੂਜਾ ਸ਼ਿਵ ਦੀ ਹੈ ਅਨਵਾਰੀ।
ਤਿੰਨਾਂ ਲੋਕਾਂ ਵਿੱਚ ਪੂਜਾ ਸ਼ਿਵ ਦੀ ਹੈ ਅਨਵਾਰੀ, ਤਿੰਨਾਂ ਲੋਕਾਂ ਵਿੱਚ ਪੂਜਾ ਸ਼ਿਵ ਦੀ ਹੈ ਅਨਵਾਰੀ।
ਸ਼ਿਵ ਹਰ ਇੱਕ ਸੰਗ ਜਿਵੇਂ ਡੋਰ ਤੇ ਪਤੰਗ, ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਨੇ ਪੈਰ ਜਦੋਂ ਧਰਤੀ ਤੇ ਪਾਏ, ਜੋਗੀ ਰੂਪ ਸੀ ਬਣਾਇਆ ਕੱਲੇ ਨਾਗ।
ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਰਿਆ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ, ਸੋ ਅੱਜ ਮਹਾ ਸ਼ਿਵਰਾਤਰੀ ਦਾ ਤਿਉਹਾਰ ਹੈ, ਤੁਹਾਡੇ ਵੱਲੋਂ ਇਹ ਲੰਗਰ ਲਗਾਇਆ ਗਿਆ ਹੈ।
ਹਾਂਜੀ ਹਾਂਜੀ, ਅੱਜ ਸ਼ੁਭ ਦਿਨ ਤੇ ਅਸੀਂ ਸਾਰੇ ਪਰਿਵਾਰ ਨੇ, ਰਣਧੀਰ ਐਂਡ ਸੰਸ ਰਾਣਾ ਪਰਿਵਾਰ ਚੰਡੀਗੜ੍ਹ ਤੋਂ, ਅਸੀਂ ਸਾਰਿਆਂ ਨੇ ਆਹ ਸੇਵਾ ਕੀਤੀ ਹੈ ਜੀ।
ਜੀ, ਸੋ ਤੁਸੀਂ ਚੰਡੀਗੜ੍ਹ ਤੋਂ ਸਪੈਸ਼ਲ ਆਏ ਹੋ ਅੱਜ?
ਹਾਂਜੀ, ਚੰਡੀਗੜ੍ਹ ਤੋਂ ਸਪੈਸ਼ਲ ਆਏ ਹਾਂ। ਇਹ ਸਾਡੇ ਨਾਨਕੇ ਨੇ ਇੱਥੇ। ਜੀ। ਅਸੀਂ ਚੰਡੀਗੜ੍ਹ ਰਹਿੰਦੇ ਹਾਂ ਤੇ ਸਾਨੂੰ ਲੱਗਿਆ ਵੀ ਇਸੇ ਮੰਦਿਰ ਦੇ ਸਾਹਮਣੇ ਸਾਨੂੰ ਆਹ ਸੇਵਾ ਕਰਨੀ ਚਾਹੀਦੀ ਹੈ।
ਜੀ।
ਹਾਂਜੀ।
ਸੋ ਕਿਵੇਂ ਲੱਗ ਰਿਹਾ ਸੇਵਾ ਕਰਕੇ?
ਬਹੁਤ ਵਧੀਆ ਲੱਗਿਆ। ਅਸੀਂ ਸਵੇਰ ਤੋਂ ਲੱਗੇ ਹੋਏ ਹਾਂ, 7 ਵਜੇ ਤੋਂ ਲੱਗੇ ਹੋਏ ਸੀ।
ਅੱਛਾ ਜੀ।
ਤੇ ਹਜੇ ਤੱਕ ਵੀ ਸਾਡਾ ਉਤਸ਼ਾਹ ਉੱਦਾਂ ਦਾ ਉੱਦਾਂ ਹੀ ਹੈ, ਵੀ ਸਾਨੂੰ ਲੱਗਦਾ ਅਸੀਂ ਹੋਰ ਵੀ 3-4 ਘੰਟੇ ਲਈ ਅਸੀਂ ਕਰ ਸਕਦੇ ਹਾਂ ਸੇਵਾ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ।
ਸੋ ਕਿਹੜੀ ਸੇਵਾ ਇਹ ਆਪਣੀ, ਦੁੱਧ ਦੀ?
ਦੁੱਧ ਪ੍ਰਸ਼ਾਦ ਹੈ, ਲੱਡੂ ਸੀਗੇ, ਉਹ ਤਾਂ ਕੇਲੇ ਸੀਗੇ, ਹੁਣ ਦੁੱਧ ਪ੍ਰਸ਼ਾਦ ਰਹਿ ਗਿਆ ਹੈ।
ਇਲਾਇਚੀ, ਬਦਾਮ, ਕਾਜੂ ਆਪਾਂ ਪਾ ਕੇ ਵਧੀਆ ਆਪਾਂ ਦੁੱਧ ਤਿਆਰ ਕੀਤਾ ਹੈ, ਗਰਮ ਗਰਮ ਆਪਾਂ ਉਹ ਕਰ ਰਹੇ ਹਾਂ।
ਜੀ, ਵਰਤ ਵੀ ਰੱਖਦੇ ਹੁੰਦੇ ਤੁਸੀਂ?
ਹਾਂਜੀ, ਮੇਰਾ ਆਪਣਾ ਵਰਤ ਹੈ ਜੀ, ਮੈਂ ਸਵੇਰ ਦੀ ਤਾਂ ਹੀ ਲੱਗਿਆ।
ਰੱਖਿਆ ਹੋਇਆ।
ਹਾਂਜੀ।
ਜੀ, ਸੋ ਵਰਤ ਦੇ ਵਿੱਚ ਕੀ ਕੀ ਕਰਦੇ ਹੁੰਦੇ ਆ?
ਬਸ ਸਵੇਰੇ ਉੱਠ ਕੇ ਅਸੀਂ ਦੁੱਧ ਆਹੀ, ਮੈਂ ਆਹੀ ਸਾਰਾ ਕੁਝ ਖਾਦਾ ਸੀਗਾ ਤੇ ਹੁਣ ਸ਼ਾਮੀ ਮੈਂ ਆਪਣਾ ਵਰਤ ਖੋਲਣਾ ਹੈ।
ਜੀ।
ਸਾਂਬਕ ਦੇ ਚਾਵਲ ਤੇ ਕੁੱਟੂ ਦੇ ਆਟੇ ਦੀ ਰੋਟੀ, ਉਬਲੇ ਹੋਏ ਆਲੂ ਬਸ। ਹਾਂਜੀ।
Thank you.
Thank you so ਤੁਹਾਨੂੰ ਵੀ, ਤੁਹਾਨੂੰ ਵੀ।
Shivratri ਦੀਆਂ ਸ਼ੁਭ ਮੁਬਾਰਕਾਂ।
Thank you so much, thank you.
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਅਨੁਰਾਗ ਜੀ।
ਜੀ, ਸੋ ਅੱਜ ਤੁਸੀਂ ਇਹ ਪ੍ਰਸ਼ਾਦ ਲਗਾਇਆ ਸ਼ਿਵਰਾਤਰੀ ਨੂੰ ਮੁੱਖ ਰੱਖਦੇ ਆ।
ਹਾਂਜੀ।
ਸੋ ਸੇਵਾ ਕਰਕੇ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਜੀ।
ਹਾਂਜੀ।
ਸੋ ਪਹਿਲਾਂ ਵੀ ਕੀਤੀ ਹੈ ਸੇਵਾ ਇਹ?
ਹਾਂਜੀ, ਪਹਿਲਾਂ ਵੀ ਕੀਤੀ ਸੀ ਇੱਕ ਵਾਰ, ਹੁਣ ਇਹ ਦੂਸਰੀ ਵਾਰ ਲੱਗ ਰਹੀ ਹੈ।
ਜੀ, ਓਕੇ। ਹਰ ਸਾਲ ਕਰਦੇ ਆ?
ਹਾਂਜੀ, ਹਾਂ।
ਉਹ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਸ਼ਿਵਰਾਤਰੀ ਦੀਆਂ।
Thank you. ਹਾਂਜੀ, ਆਪਣਾ ਸ਼ੁਭ ਨਾਮ ਜੀ?
ਰਣਧੀਰ ਹੈ ਜੀ, ਰਣਧੀਰ ਹੈ।
ਜੀ, ਸੋ ਤੁਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਹੋ, ਸ਼ਿਵਰਾਤਰੀ ਨੂੰ ਮੁੱਖ ਰੱਖਦੇ ਆ।
ਹਾਂਜੀ।
ਸੋ ਆਪਣਾ ਕਿਹੜਾ ਕਿਹੜਾ ਇਹ ਲੰਗਰ ਅੱਜ ਚੱਲਿਆ ਇੱਥੇ?
ਅੱਜ ਦੁੱਧ ਦਾ ਚੱਲਿਆ ਜੀ, ਦੁੱਧ ਤੇ ਕੇਲੇ ਤੇ ਲੱਡੂਆਂ ਦਾ ਪ੍ਰਸ਼ਾਦ ਚੱਲਿਆ ਜੀ।
ਜੀ। ਜੀ।
ਸਭ ਤੁਹਾਡੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ ਚੱਲਿਆ ਜੀ। ਇਹ ਚੀਜ਼ਾਂ ਦਾ ਪ੍ਰਸ਼ਾਦ ਚੱਲਿਆ ਜੀ, ਸ਼ਰਧਾ ਨਾਲ, ਸ਼ਰਧਾ ਪ੍ਰਭੂ ਵੱਲੋਂ ਹੋਈ ਸੀ।
ਵਾਹ ਜੀ। ਸੋ ਤੁਸੀਂ ਵੀ ਵਰਤ ਰੱਖਿਆ?
ਹਾਂਜੀ, ਫੈਮਿਲੀ ਨੇ ਰੱਖਿਆ ਜੀ, ਮੈਂ ਨਹੀਂ ਅੱਜ ਵਰਤ ਰੱਖਿਆ ਜੀ ਅੱਜ।
ਓਕੇ ਜੀ।
ਹਾਂਜੀ, ਅੱਜ ਫੈਮਿਲੀ ਨੇ ਵਰਤ ਰੱਖਿਆ ਸਾਰੇ।
ਜੀ, ਸੋ ਤੁਹਾਨੂੰ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਤੁਹਾਨੂੰ ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ ਪ੍ਰਧਾਨ ਜੀ, ਮਹਾ ਸ਼ਿਵਰਾਤਰੀ ਦੀਆਂ ਸ਼ੁਭ ਕਾਮਨਾਵਾਂ ਤੁਹਾਨੂੰ।
ਤੁਹਾਨੂੰ ਪਹਿਲਾਂ ਤਾਂ ਚੈਨਲ ਵਾਲਿਆਂ ਨੂੰ ਬਹੁਤ ਬਹੁਤ, DHIMAN CHANNEL ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਕੁਰਾਲੀ ਦੇ ਵਿੱਚ ਸਾਰੇ ਸ਼ਿਵ ਮੰਦਰਾਂ 'ਚ ਜਾ ਰਹੇ ਹੈ ਤੇ ਬਹੁਤ ਸ਼ਰਧਾ ਨਾਲ ਕੰਮ ਕਰ ਰਹੇ ਹੈ। ਅੱਜ ਸ਼ਿਵਰਾਤਰੀ ਵਾਲੇ ਦਿਨ ਭੋਲੇਨਾਥ ਦੇ ਮੰਦਿਰ ਦੇ ਵਿੱਚ ਲੰਗਰ ਵਰਤ ਰਹੇ ਹੈ, ਭੋਗ ਵੰਡ ਰਹੇ ਹੈ, ਵਰਤ ਦਾ ਸਾਰਾ ਸਮਾਨ ਵੰਡ ਰਹੇ ਹੈ। ਇਹ ਦੁਰਗਾ ਸ਼ਿਵ ਸ਼ਕਤੀ ਮਹਿਲਾ ਮੰਡਲ ਦੀ ਤਰਫ ਤੇ ਸਭ ਕੁਝ ਹੋ ਰਿਹਾ। ਇਸ ਕਰਕੇ ਸਾਰੇ ਸ਼ਹਿਰ ਨੂੰ, ਸ਼ਹਿਰ ਦੇ ਸਹਿਯੋਗ ਨਾਲ ਬਹੁਤ ਬਹੁਤ ਵਧਾਈ ਹੈ ਸਭ ਨੂੰ, ਬਹੁਤ ਬਹੁਤ ਧੰਨਵਾਦ ਹੈ। ਤੇ ਇੱਦਾਂ ਹੀ ਭੰਡਾਰੇ ਚੱਲਦੇ ਰਹਿੰਦੇ ਹੈ, ਮਹਾਸ਼ਿਵ ਭੋਲੇਨਾਥ ਦਾ ਨਾਮ ਲੈ ਰਹੇ ਆ ਸਾਰੇ। ਧੰਨਵਾਦ ਬਹੁਤ।
ਧੰਨਵਾਦ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ। ਦਾਸ ਤੇ ਦਾਸ ਦਾ ਪਰਿਵਾਰ, ਮਤਲਬ ਅਸੀਂ ਗਰੀਬਨਾਥ ਜੀ, ਗਰੀਬਨਾਥ ਜੀ ਦਾ ਪਰਿਵਾਰ, ਕ੍ਰਿਸ਼ਨ ਵਿਨਾਇਕ ਜੀ, ਅਸੀਂ ਸਾਰੇ ਹਰ ਸਾਲ ਇਹ ਮਤਲਬ 20-25 ਸਾਲ ਤੋਂ ਇਹ ਲੰਗਰ ਲਾਉਂਦੇ ਆ ਰਹੇ ਹਾਂ ਪਕੌੜਿਆਂ ਦਾ। ਇਹ ਇਸੇ ਤਰ੍ਹਾਂ ਪਰਮਾਤਮਾ ਮਿਹਰ ਕਰੇ, ਅਸੀਂ ਇਸੇ ਤਰ੍ਹਾਂ ਅੱਗੇ ਵੀ ਲਾਉਂਦੇ ਰਹੀਏ।
ਧੰਨਵਾਦ।
ਲਟਕਾਏ।
ਜੋਗੀ ਰੂਪ ਸੀ ਬਣਾਇਆ ਕਰੇ ਨਾਗ ਲਟਕਾਏ, ਜੋਗੀ ਰੂਪ ਸੀ ਬਣਾਇਆ, ਗਲੇ ਨਾਗ ਲਟਕਾਏ।
ਉਹਨੇ ਇਹੋ ਗੱਲ ਸਾਰਿਆਂ ਨੂੰ ਦੱਸ ਸਮਝਾਈ, ਕਾਲ ਬੰਨ੍ਹ ਕੇ ਗਲੇ ਦੇ ਹਰ ਇੱਕ ਦੇ ਮੈਂ ਪਾਏ।
ਕਾਲ ਬੰਨ੍ਹ ਕੇ ਗਲੇ 'ਚ ਹਰ ਇੱਕ ਦੇ ਮੈਂ ਪਾਏ, ਕਾਲ ਬੰਨ੍ਹ ਕੇ ਗਲੇ 'ਚ ਹਰ ਇੱਕ ਦੇ ਮੈਂ ਪਾਏ।
ਕਾਲ ਕਿਸੇ ਤੋਂ ਨਾ ਪਰੇ, ਚਾਹੇ ਜੀਵ ਹੋਵੇ ਜੰਤ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਗੁਰੂ ਮੇਰਾ ਸ਼ਿਵ ਰੂਪ ਨਦੀ ਪਾਰ ਵਾਲੇ, ਸਾਨੂੰ ਚਰਨਾਂ ਵਿੱਚ ਲਾਇਆ, ਸ਼ਿਵ ਗਿਆਨ ਝੋਲੀ ਪਾਇਆ।
ਚਰਨਾਂ ਵਿੱਚ ਲਾ ਕੇ ਸ਼ਿਵ ਗਿਆਨ ਝੋਲੀ ਪਾਇਆ।
ਇਸ ਪਵਿੱਤਰ ਦਿਹਾੜੇ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਮੁਬਾਰਕ ਦਿੰਦਾ ਜਿਨ੍ਹਾਂ ਨੂੰ ਇਸ ਪਵਿੱਤਰ ਸਥਾਨ ਤੇ ਆ ਕੇ ਭੋਲੇ ਸ਼ੰਕਰ ਦੇ ਚਰਨਾਂ 'ਚ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ, ਕਿਉਂਕਿ ਇਹ ਉਹ ਸਥਾਨ ਹੈ ਜਿੱਥੇ ਸਵਾਮੀ ਜੀ ਮਹਾਰਾਜ ਨੇ ਬੜਾ ਲੰਬਾ ਸਮਾਂ ਸੇਵਾ ਕਰਕੇ ਜਿਨ੍ਹਾਂ ਨੇ ਸਾਧਨਾ ਕੀਤੀ ਹੈ ਔਰ ਉਹਨਾਂ ਦੇ ਸਾਰੇ ਇਲਾਕੇ ਤੇ ਹਮੇਸ਼ਾ ਮਿਹਰ ਭਰਿਆ ਹੱਥ ਰਿਹਾ ਹੈ ਔਰ ਹਮੇਸ਼ਾ ਸੁੱਖ ਸ਼ਾਂਤੀ ਰਹੀ ਹੈ। ਸੋ ਅੱਜ ਅਸੀਂ ਭੋਲੇ ਸ਼ੰਕਰ ਦਰਬਾਰ 'ਚ ਹਾਜ਼ਰੀ ਲਾ ਕੇ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਦੇ ਕਿ ਉਹਨਾਂ ਦਾ ਸਾਨੂੰ ਆਸ਼ੀਰਵਾਦ ਮਿਲਿਆ। ਔਰ ਮੈਂ ਖਾਸ ਤੌਰ ਤੇ ਬੇਨਤੀ ਕਰਦਾ ਸਾਡੇ ਸਾਰੇ ਇਲਾਕੇ ਦੇ ਮੇਰੇ ਭੈਣ ਭਰਾ ਜਿਹੜੇ ਇੱਥੇ ਹਾਜ਼ਰੀ ਭਰਨ ਵਾਸਤੇ ਆਏ, ਪ੍ਰਮਾਤਮਾ ਦੇ ਸਾਰੇ ਪਰਿਵਾਰਾਂ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਔਰ ਮਿਹਰ ਭਰਿਆ ਹੱਥ ਰੱਖੇ ਔਰ ਸਾਰੇ ਪਰਿਵਾਰ ਹਮੇਸ਼ਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਸਾਰੇ 'ਚ ਹਮੇਸ਼ਾ ਖੁਸ਼ੀਆਂ ਪ੍ਰਦਾਨ ਕਰੇ। ਮੈਂ ਸਵਾਮੀ ਜੀ ਮਹਾਰਾਜ ਦੇ ਚਰਨਾਂ 'ਚ ਫੇਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਾਰੇ ਇਲਾਕੇ ਵੱਲੋਂ ਦੋਨੇ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਹੈ ਔਰ ਬੇਨਤੀ ਕਰਦਾ ਹੈ, ਹੇ ਪ੍ਰਭੂ, ਸਾਡੇ ਸਾਰੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਿਓ। ਸ਼੍ਰੀ ਹਰਿ ਓਮ ਨਮः ਸ਼ਿਵਾਏ, ਸ਼੍ਰੀ ਹਰਿ ਓਮ ਨਮः ਸ਼ਿਵਾਏ, ਸ਼੍ਰੀ ਹਰਿ ਓਮ ਨਮः ਸ਼ਿਵਾਏ। ਮੇਰਾ ਛੋਟਾ ਅਮਰਜੀਤ ਧੀਮਾਨ ਮੇਰਾ ਬਹੁਤ ਪਿਆਰਾ ਵੀਰ ਹੈ, ਬਹੁਤ ਦਿਲ ਤੋਂ, ਦਿਲ ਤੋਂ ਇਹਨਾਂ ਦੇ ਨਾਲ ਸੰਬੰਧ ਜੁੜਿਆ ਹੈ। ਬਹੁਤ ਨੇਕ ਔਰ ਬਹੁਤ ਵਧੀਆ ਇਨਸਾਨ ਹੈ, ਹਮੇਸ਼ਾ ਪ੍ਰਮਾਤਮਾ ਦੇ ਖੁਸ਼ੀਆਂ ਔਰ ਤਰੱਕੀਆਂ ਬਖਸ਼ੇ।
ਜੀ ਧੀਮਾਨ ਸਾਹਿਬ, ਮਹਾ ਸ਼ਿਵਰਾਤਰੀ ਦੀਆਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਕੈਲਾਸ਼ ਧਾਮ ਨਦੀ ਪਾਰ ਕੁਰਾਲੀ ਕੁਟੀਆ ਦੇ ਵਿੱਚ ਕਾਫੀ ਸ਼ਰਧਾਲੂਆਂ ਦੀ ਭੀੜ ਦੇਖਣ ਨੂੰ ਮਿਲ ਰਹੀ ਹੈ, ਕੀ ਕਹਿਣਾ?
ਸਵਾਮੀ ਜੀ ਮਹਾਰਾਜ ਕੀ ਜੈ। ਇਹ ਉਹਨਾਂ ਦੀ, ਸਵਾਮੀ ਜੀ ਦੀ ਅਪਾਰ ਕਿਰਪਾ ਹੈ। ਮਹਾ ਸ਼ਿਵਰਾਤਰੀ ਦੇ ਤੁਸੀਂ ਅੱਜ ਦੇਖ ਰਹੇ ਹੋ ਵੀ ਅੱਜ ਮੇਲੇ ਵਾਂਗ, ਮੀਨਸ ਸਵੇਰ 5 ਵਜੇ ਤੋਂ 4 ਵਜੇ ਤੱਕ ਮੇਲਾ ਲੱਗਿਆ ਹੋਇਆ ਔਰ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਤੇ ਮੈਂ ਹੁਣ ਮੰਦਰ ਗਿਆ ਸੀ, ਮੇਰੀ ਵਾਈਫ ਮੇਰੇ ਨਾਲ ਸੀ, ਤਾਂ ਮੈਂ ਮੁੜਿਆ ਆਇਆ ਕਿਉਂਕਿ ਐਡੀ ਵੱਡੀ ਲਾਈਨ ਸੀ। ਮੈਂ ਕਿਹਾ ਚਲੋ ਬਾਅਦ ਜਾਊਂਗਾ। ਕਿ ਸਵਾਮੀ ਦੀ ਇੰਨੀ ਕਿਰਪਾ ਇਸ ਸਥਾਨ ਤੇ, ਵੈਸੇ ਵੀ ਕੈਲਾਸ਼ ਧਾਮ ਹੈ, ਸ਼ਿਵ ਭਗਵਾਨ ਦਾ ਇਹ ਪ੍ਰਿਯ ਸਥਾਨ ਹੈ। ਵੈਸੇ ਵੀ ਸਵਾਮੀ ਜੀ ਨੂੰ ਸ਼ਿਵ ਸਰੂਪ ਕਿਹਾ ਜਾਂਦਾ ਹੈ, ਉਹ ਸਵਾਮੀ ਜੀ ਹੀ ਸ਼ਿਵ ਦਾ ਰੂਪ ਸੀ। ਤੇ ਇਸ ਜਗ੍ਹਾ ਦੀ ਤਾਂ ਵੈਸੇ ਹੀ ਮਹੱਤਵਪੂਰਨ, ਬਹੁਤ ਜ਼ਿਆਦਾ ਮਹੱਤਵ ਵੱਧ ਗਿਆ ਜੀ ਦਾ। ਤੇ ਸ਼ਿਵਰਾਤਰੀ ਸਾਰੇ ਸੰਸਾਰ 'ਚ ਮਨਾਈ ਜਾਂਦੀ ਹੈ। ਭੋਲੇ ਸ਼ੰਕਰ, ਉਹਨਾਂ ਦੇ ਤੇ ਹੀ ਸਾਰਾ ਸੰਸਾਰ ਖੜ੍ਹਿਆ ਜੀ, ਉਹਨਾਂ ਦੀ ਦ੍ਰਿਸ਼ਟੀ ਤੇ ਹੀ ਸਾਰੀ ਸ੍ਰਿਸ਼ਟੀ ਚੱਲਦੀ ਹੈ। ਤੇ ਮਹਾ ਸ਼ਿਵਰਾਤਰੀ ਸਾਡੇ ਸੁਬਹ ਤੋਂ ਲੈ ਕੇ ਸ਼ਾਮ ਰਾਤ ਤੱਕ, ਰਾਤ ਨੂੰ ਚਾਰ ਪਹਿਰ ਦਾ ਪੂਰਾ ਪੂਜਨ ਹੋਊਗਾ, 9 ਵਜੇ ਸ਼ੁਰੂ ਹੋ ਕੇ ਸੁਬਹ 8 ਵਜੇ ਤੱਕ। ਤੇ ਰਾਤ ਨੂੰ ਜਿਹੜੇ ਵਰਤਾਂ ਦਾ ਖਾਣਾ ਹੋਊਗਾ, ਅਸੀਂ ਪ੍ਰੋਵਾਈਡ ਕਰ ਰਹੇ ਸਭ ਨੂੰ, ਜਿਨ੍ਹਾਂ ਦਾ ਕੋਈ ਫਾਸਟ ਹੈ। ਤੇ ਬਾਥੂ ਦੀ ਖੀਰ, ਸੌਂਖੇ ਦੀ, ਆਲੂ ਦੀ ਸਬਜ਼ੀ, ਸੌਂਖੇ ਦੇ ਚਾਵਲ, ਸਭ ਕੁਝ ਪ੍ਰੋਵਾਈਡ ਕਰੂੰਗੇ ਜੀ। ਬਾਕੀ ਧੀਮਾਨ ਸਾਹਿਬ, ਤੁਹਾਡਾ ਬਹੁਤ thank you sir. ਸਾਡੀ ਕੁਟੀਆ ਦਾ ਕੋਈ ਵੀ ਛੋਟਾ ਮੋਟਾ ਪ੍ਰੋਗਰਾਮ ਤੁਸੀਂ ਪੂਰਾ ਵਰਲਡ ਵਾਈਡ ਅੱਗੇ ਕਰਦੇ। ਤੁਹਾਡਾ ਚੈਨਲ ਵੈਸੇ ਵੀ ਕਾਫੀ ਪ੍ਰਸਿੱਧ ਹੋ ਗਿਆ। ਤੇ ਅਮਰਜੀਤ ਵੀਰ ਦਾ, ਨਾਲ ਸਾਡੇ ਨਵਾਂ ਚੈਨਲ ਭਾਈ ਸਾਹਿਬ ਦਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸ਼ਿਵਰਾਤਰੀ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਭੋਲੇ ਸ਼ੰਕਰ ਸਭ ਦੀਆਂ ਮਨੋਕਾਮਨਾ ਪੂਰੇ ਕਰੇ। ਆਓ, ਇਸ ਸਥਾਨ ਤੇ ਤੁਸੀਂ ਮੱਥਾ ਟੇਕ ਕੇ ਜਾਓ ਤੇ ਆਪਣੇ ਮਨ ਮੰਗੀਆਂ ਮੁਰਾਦਾਂ ਪੂਰੀਆਂ ਕਰਕੇ ਜਾਓ।
ਸਈਓ ਛੱਡਣਾ ਹੋਇਓ ਵੱਖ ਨੀ, ਕਿਹਨੂੰ ਆਖਾਂਗੀ ਭਾਈ ਭੈਣ ਨੀ।